ਪਾਤਸ਼ਾਹ ਨੇ ਰੱਖੇ। ਸੋ ਇਹੋ ਮਨੋਰਥ ਸੀ ਪਾਤਸ਼ਾਹ ਦੇ, ਇਸੇ ਕਰਕੇ ਰੱਖੇ ਸਨ ਕਿ ਜਦੋਂ ਯੋਧੇ ਜੰਗਾਂ ਯੁੱਧਾਂ ਨੂੰ ਚੱਲਦੇ ਸਨ, ਢਾਡੀ ਵਾਰਾਂ ਗਾਉਂਦੇ ਸਨ, ਸੂਰਮਿਆਂ ਦਾ ਹੋਰ ਜਿਹੜਾ ਜੋਸ਼ ਸੀ ਉਹ ਖੂਨ ਉਬਾਲੇ ਮਾਰਦਾ ਸੀ। ਫਿਰ ਜਿਹੜੇ ਹੱਥ ਆਪਣੇ ਆਪ ਹੀ ਤੇਗਾਂ ਦੇ ਮੁੱਠਿਆਂ ਤੇ ਚੜ੍ਹ ਜਾਂਦੇ ਸੀ, ਉਹ ਯੋਧੇ ਫਿਰ ਆਪਣੇ ਆਪ ਨੂੰ ਤਿਆਰ ਕਰਦੇ ਸੀ ਜਦੋਂ ਜੰਗਾਂ ਯੁੱਧਾਂ ਨੂੰ ਚੜ੍ਹਦੇ ਸੀ। ਇਦਾਂ ਹੀ ਫਿਰ ਅੱਜ ਇਹ ਵੀ ਸੂਰਮੇ ਇੱਕ ਜੰਗ 'ਚ ਬੈਠੇ, ਬੜੀ ਵੱਡੀ ਜੰਗ 'ਚ। ਇੱਥੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਬਖਸ਼ੇ, ਜਿੱਦਾਂ ਹਾਕਮ ਅੱਗੋਂ ਗੋਲੀਆਂ ਚਲਾ ਰਿਹਾ, ਇਹ ਤੋਂ ਵੱਡੀ ਜੰਗ ਹੋਰ ਕੀ ਹੋ ਸਕਦੀ ਆ ਜੀ। ਇਸ ਵੇਲੇ ਇਹ ਬੰਦੇ ਜਿਹੜੇ ਆ ਨਾ, ਜਿੱਦਾਂ ਬਾਰਡਰ ਦੇ ਮੌਤ ਦੇ ਮੂੰਹ ਤੇ ਬੈਠੇ ਆ। ਸੋ ਉਸੇ ਕਰਕੇ ਹੀ ਇਹਨਾਂ ਦਾ ਜੋਸ਼ ਤੇ ਇਹਨਾਂ ਦਾ ਹੀ ਇਹਨਾਂ ਦੀਆਂ ਕਵਿਤਾਵਾਂ ਇਹਨਾਂ ਨੂੰ ਲਿਖ ਕੇ ਸੁਣਾਈਆਂ ਜਾ ਰਹੀਆਂ। ਹਾਂਜੀ,
ਜੇ ਆਪਾਂ ਪਿਛਲੇ ਸੰਘਰਸ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਦੱਸਿਆ ਜਾ ਰਿਹਾ।
ਵੇਖੋ ਜੋ ਜਿਹੜਾ ਹਰ ਬੰਦਾ ਪੰਜਾਬ ਦਾ ਜੰਮਿਆ ਜਾਇਆ ਨਾ ਜੀ, ਉਹਦਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਜਦੋਂ ਜੰਗ ਜਿਹੜੀ ਪੰਜਾਬ ਦੀ ਆ, ਸਾਡੀਆਂ ਜ਼ਮੀਨਾਂ ਜਾਇਦਾਦਾਂ ਦੀ, ਸਾਡੀਆਂ ਨਸਲਾਂ ਦੀ ਕਹੀਏ ਆਪਾਂ ਜੀ, ਜ਼ਮੀਨਾਂ ਦੀ ਛੋਟੀ ਗੱਲ ਰਹਿ ਗਈ ਜੀ, ਸਾਡੀਆਂ ਨਸਲਾਂ ਦੀ ਆ, ਜਿਹੜੀ ਨਸਲਾਂ ਨੂੰ ਬਚਾਉਣ ਦੀ ਲੜਾਈ ਆ, ਉਹ ਹਰ ਬੰਦੇ ਨੂੰ ਉੱਠਣਾ ਚਾਹੀਦਾ। ਜਿਹੜੀ ਪੰਜਾਬ 'ਚ ਜਨਮ ਲੈਣ ਦਾ ਜੇ ਬਹੁਤਾ ਮੁੱਲ ਨਹੀਂ ਮੋੜ ਸਕਦੇ ਤੇ ਇੰਨਾ ਕੁ ਮੋੜਨਾ ਚਾਹੀਦਾ ਕਿ ਜਦੋਂ ਪੰਜਾਬ ਨੂੰ ਲੋੜ ਆ ਸਾਡੇ ਨੂੰ, ਤੇ ਆਪਾਂ ਥੋੜ੍ਹਾ ਬਹੁਤਾ ਤੇ ਕਿਤੇ ਹਾਂ ਦਾ ਨਾਅਰਾ ਮਾਰੀਏ ਉੱਠ ਕੇ ਜੀ। ਜਿਹੜੀਆਂ ਜਿਨ੍ਹਾਂ ਨੇ ਲੰਮਾ ਸਮਾਂ ਉਹ ਸੰਘਰਸ਼ ਲੜਿਆ ਜੀ, ਉਹੀ ਰੂਹਾਂ ਬੈਠੀਆਂ ਇੱਥੇ ਵੀ।
ਹੁਣ ਜਿਸ ਤਰੀਕੇ ਦੇ ਨਾਲ ਕਈ ਕਿਲੋਮੀਟਰਾਂ ਦੇ ਵਿੱਚ ਇਕੱਠ ਹੋ ਗਿਆ ਵਾ, ਬਹੁਤ ਵੱਡਾ ਇਕੱਠ ਹੋ ਗਿਆ ਵਾ, ਹੁਣ ਵੀ ਲਾਮਬੰਦ ਕਰ ਰਹੇ ਹੋ ਜਿਹੜੇ ਲੋਕਾਂ ਲੋਕ ਘਰਾਂ ਦੇ ਵਿੱਚ ਬੈਠੇ?
ਬਿਲਕੁਲ ਜੀ, ਅਸੀਂ ਤੇ ਬੇਨਤੀ ਵੀ ਕਰਦੇ ਹਾਂ ਹੱਥ ਜੋੜ ਕੇ, ਕਿਉਂਕਿ ਵੇਖੋ ਇਹਨਾਂ ਦਾ ਨਿੱਜੀ ਨਹੀਂ ਨਾ ਕੋਈ ਵੀ, ਇਹਨਾਂ ਭਰਾਵਾਂ ਦਾ, ਇਹਨਾਂ ਨੌਜਵਾਨਾਂ ਦਾ ਹਨਾ, ਇਹ ਤੇ ਲੜਾਈ ਸਭ ਦੀ ਸਾਂਝੀ ਆ ਜੀ। ਜੇ ਕਰਜ਼ਾ ਮੁਕਤੀ ਹੋਣੀ ਸਭ ਦੀ ਹੋਣੀ, ਇਹ ਥੋੜ੍ਹਾ ਵੀ ਜਿਹੜੇ ਬੰਦੇ ਇੱਥੇ ਮੋਰਚੇ 'ਚ ਆਏ ਆ ਇਹਨਾਂ ਦੇ ਤਾਂ ਬਹੁਤੇ ਕਰਜ਼ੇ ਵੀ ਨਹੀਂ ਲਏ। ਮੈਂ ਖੁਦ ਆਪਣੀ ਗੱਲ ਕਰਦਾ, ਇੱਕ ਰੁਪਈਆ ਵੀ ਨਹੀਂ ਕਿਸੇ ਬੈਂਕ ਤੋਂ ਲਿਆ ਜੀ, ਕੋਈ ਕਿਸੇ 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 ਕਿਸਮ ਦਾ ਕਰਜ਼ਾ ਨਹੀਂ ਲਿਆ ਕਿਤੋਂ ਵੀ, ਆੜ੍ਹਤੀਆਂ ਦਾ ਕਰਜ਼ਾ ਵੀ ਨਹੀਂ ਹੈਗਾ ਇੱਕ ਪੈਸੇ ਦਾ। ਆਪਾਂ ਮੀਡੀਆ 'ਤੇ ਕਹਿ ਰਹੇ ਹਾਂ ਆਪਾਂ ਜੀ, ਇਹ ਨਹੀਂ ਗੱਲ ਵੀ ਉੱਦਾਂ ਕਰਤੀ ਆ। ਇੱਦਾਂ ਦੀਆਂ ਬਹੁਤ ਰੂਹਾਂ ਜਿਨ੍ਹਾਂ ਇੱਕ ਰੁਪਈਆ ਵੀ ਨਹੀਂ ਕਿਤੋਂ ਲਿਆ ਕਿਸੇ ਬੈਂਕ ਤੋਂ, ਕਿਸੇ ਕੋਲੋਂ ਵੀ, ਤੇ ਦੇਣ ਸਿਰਫ ਉਹਨਾਂ ਦੇ ਅੰਦਰ ਅਣਖ ਗੈਰਤ ਆ, ਉਹਨਾਂ ਦਾ ਆਪਣੇ ਪੰਜਾਬ ਦਾ ਮੋਹ, ਆਪਣੀਆਂ ਪੀੜ੍ਹੀਆਂ ਦਾ ਮੋਹ ਉਹਨਾਂ ਨੂੰ, ਇਸ ਕਰਕੇ ਆਏ ਨੇ ਜੀ ਉਹ ਜਵਾਨ ਸਾਰੇ ਜੀ।
ਮੈਂ ਚਾਹੂੰਗਾ ਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਤੁਸੀਂ ਲਾਮ ਜੋਸ਼ ਭਰ ਰਹੇ ਹੋ, ਇੱਕ ਸ਼ਬਦ ਸਾਨੂੰ ਜਿਹੜਾ ਵਾ ਉਹ ਬੋਲ ਕੇ ਸੁਣਾਓ।
ਵੇਖੋ ਜੀ, ਇਹ ਜਿਹੜਾ ਦੇਸ਼ ਹੈ ਨਾ ਜੀ, ਇਹਨੂੰ ਕਿਹਨੇ ਆਜ਼ਾਦ ਕਰਾਇਆ ਜੀ? ਇਹਨਾਂ ਨੂੰ ਜਦੋਂ ਆਜ਼ਾਦ ਕਰਾਇਆ, ਜਿਹੜੇ ਉਹ ਉੱਠੇ ਸਨ ਆਜ਼ਾਦੀ ਘੁਲਾਟੀਏ, ਉਹ ਆਮ ਘਰਾਂ 'ਚ ਉੱਠੇ ਸਨ, ਉਹ ਮਹਿਲਾਂ 'ਚੋਂ ਨਹੀਂ ਉੱਠੇ। ਮਹਿਲਾਂ ਵਾਲਿਆਂ ਨੇ ਜ਼ਰੂਰ ਦੇਸ਼ ਮੱਲ ਲਿਆ ਬਾਅਦ ਦੇ ਵਿੱਚ ਆਪਣੇ ਦਿਮਾਗ ਵਰਤ ਕੇ, ਪਰ ਜਿਹੜੇ ਬੰਦਿਆਂ ਨੇ ਦਿਲੋਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਕੀਤੀਆਂ, ਉਹ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਸਨ, ਉਹ ਆਮ ਘਰਾਂ ਦੇ ਲੋਕ ਸਨ ਉਹ। ਤੇ ਸੋ ਇਹ ਦੇਸ਼ ਨੂੰ ਆਜ਼ਾਦ ਵੀ ਉਹਨਾਂ ਕਰਾਇਆ ਤੇ ਬਾਅਦ ਸਭ ਤੋਂ ਵੱਡਾ ਦੁੱਖ ਵੀ ਉਹਨਾਂ ਨੇ ਭੋਗਿਆ। ਬੜੇ ਦੁੱਖ ਦੀ ਗੱਲ ਹੈ ਕਿ ਸਭ ਤੋਂ ਵੱਧ ਬਾਅਦ ਵਿੱਚ ਮਾਰ ਕਿਹਨੂੰ ਪੈ ਗਈ? ਜਿਨ੍ਹਾਂ ਨੂੰ ਚਾਅ ਸੀ ਕਿ ਦੇਸ਼ ਆਜ਼ਾਦ ਹੋਇਆ, ਹੁਣ ਅਸੀਂ ਖੁੱਲ੍ਹ ਕੇ ਜ਼ਿੰਦਗੀ ਆਪਣੀ ਪੈ ਜੇ, ਕਰ ਜਿਹੜੇ ਨੇ ਉਹ ਖਤਮ ਕਰ ਦਿੱਤੇ ਗਏ ਨੇ। ਦੇਸ਼ ਦੀਆਂ ਜਿਹੜੀਆਂ ਤਾਕਤਾਂ ਨੇ ਕੁਝ ਬੰਦਿਆਂ ਦੇ ਹੱਥ 'ਚ ਆ ਗਈਆਂ ਨੇ, ਉਹਨਾਂ ਦੀ ਵਰਤੋਂ ਸਿਰਫ ਕੁਝ ਬੰਦਿਆਂ ਲਈ ਹੋ ਰਹੀ ਆ। ਕਿ ਜਿਹੜੇ ਇਹਨਾਂ ਦੇ ਸੰਵਿਧਾਨਕ ਹੱਕ ਨੇ ਉਹ ਮਾਰ ਲਏ ਗਏ ਨੇ। ਸੋ ਮੈਂ ਹਾਕਮਾਂ ਨੂੰ ਜੀ ਹੁਣ ਆਹ ਕਰੋਨਾ ਕਾਲ ਚੱਲਿਆ, ਕਿੰਨੇ ਦੇਸ਼ ਨੂੰ ਜੀਡੀਪੀ ਕਿਹਦਾ ਕਰਕੇ ਰਹੀ ਆ ਜੀ? ਸੋ ਇਸ ਕਰਕੇ ਇਹ ਕਿਸਾਨ ਮਜ਼ਦੂਰ ਜਦੋਂ ਵੀ ਜਦੋਂ ਵੀ ਦੇਸ਼ ਨੂੰ ਲੋੜ ਪਈ ਆ, ਜਿੱਥੇ ਆਜ਼ਾਦ ਕਰਾਇਆ, ਦੇਸ਼ ਨੂੰ ਮਜ਼ਬੂਤ ਕੀਤਾ, ਪੈਰਾਂ ਸਿਰ ਕੀਤਾ, ਇਹਨਾਂ ਕੀਤਾ। ਜਿਹੜੀ ਹਾਕਮ ਰੋਟੀ ਖਾਂਦੇ ਨੇ, ਉਹ ਇਹਨਾਂ ਦੀ ਮਿਹਨਤ ਦੀ ਇਹਨਾਂ ਦੇ ਹੱਥਾਂ 'ਚੋਂ ਨਿਕਲ ਕੇ ਜਾਂਦੀ ਆ। ਤੇ ਘੱਟੋ ਘੱਟ ਉਹ ਸ਼ਰਮ ਕਰਨ, ਆਪਣੀ ਥਾਲੀ ਦੀ ਸ਼ਰਮ ਕਰਨ ਜਿਹੜਾ ਪ੍ਰਸ਼ਾਦਾ ਛਕਦੇ ਆ, ਕਿ ਜਿਹੜੇ ਬੰਦਿਆਂ ਨੇ ਸਾਨੂੰ ਇੰਨੇ ਕਿਰਤ ਘਾਨਾ ਹੋਣ, ਕਿ ਜਿਨ੍ਹਾਂ ਨੇ ਖੂਨ ਪਸੀਨਾ ਡੋਲ ਕੇ ਅਨਾਜ ਪੈਦਾ ਕੀਤਾ, ਦੇਸ਼ ਦੇ ਭੰਡਾਰ ਭਰੇ ਨੇ, ਅੱਜ ਉਹਨਾਂ ਨੂੰ ਧੱਕਿਆਂ ਨਾਲ ਸੜਕ ਤੇ ਰੋਲਿਆ ਜਾ ਰਿਹਾ। ਸੋ ਇਹੋ ਦੱਸਣਾ ਚਾਹੁੰਦੇ ਆ ਕਿ ਇਹ ਦੇਸ਼ ਜਿਹੜਾ ਇਹਨਾਂ ਦਾ, ਕਿਸਾਨਾਂ ਮਜ਼ਦੂਰਾਂ ਦਾ ਦੇਸ਼ ਆ, ਇਹਨਾਂ ਉਹਨੂੰ ਪੈਰਾਂ ਸਿਰ ਕੀਤਾ। ਇਹ ਸਮਾਂ ਆਏਗਾ ਅਜਿਹੇ ਹਾਕਮ ਜਿਹੜੇ ਉਹ ਗੱਦੀਆਂ ਲਹਿਣਗੇ, ਤੇ ਕਿਉਂਕਿ ਧਰਮੀਆਂ ਦੀ ਆਵਾਜ਼ ਵੀ ਰੱਬ ਨੇ ਸੁਣਨੀ ਆ ਜੀ ਇੱਕ ਦਿਨ। ਸੋ ਆਪਾਂ ਤੁਹਾਡੇ ਨਾਲ ਕਵਿਤਾ ਸਾਂਝੀ ਕਰਦੇ ਹਾਂ ਸਭ ਦੇ ਨਾਲ, ਇਹ ਸਭ ਦੀ ਕਵਿਤਾ ਜੀ, ਸਾਂਝੀ ਕਵਿਤਾ ਜੀ। ਇਹ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ। ਉਹ ਜਿਹੜੀ ਰੋਟੀ ਤੇਰੇ ਚੁੱਲ੍ਹੇ ਉੱਤੇ ਹਾਕਮਾਂ ਪੱਕਦੀ ਆ, ਉਹ ਪੁੱਛ ਕੇ ਵੇਖੀ ਨਾਮ ਸਾਡਾ ਓ ਕਿਵੇਂ ਜਪਦੀ ਆ, ਪੁੱਛ ਕੇ ਵੇਖੀ ਨਾਮ ਸਾਡਾ ਓ ਕਿਵੇਂ ਜਪਦੀ ਆ। ਓਏ ਆਪੇ ਦੱਸੂਗੀ ਤੈਨੂੰ ਸਾਡੀਆਂ, ਆਪੇ ਦੱਸੂਗੀ ਤੈਨੂੰ ਸਾਡੀਆਂ ਦਾਸ ਉਹ ਤਾਨਾਂ ਨੇ। ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਉਹ ਪਹਿਲਾਂ ਸਾਡੇ ਵਡੇਰੇ ਜਿਹੜੇ ਟਿੱਬੇ ਢਾਹ ਗਏ ਨੇ, ਪਹਿਲਾਂ ਸਾਡੇ ਵਡੇਰੇ ਜਿਹੜੇ ਟਿੱਬੇ ਢਾਹ ਗਏ ਨੇ, ਉਹ ਕਰ ਮਿਹਨਤਾਂ ਬੰਜਰਾਂ ਵਿੱਚ ਉਹ ਫੁੱਲ ਉਗਾ ਗਏ ਨੇ, ਉਹ ਕਰ ਮਿਹਨਤਾਂ ਬੰਜਰਾਂ ਵਿੱਚ ਉਹ ਉਹ ਹੱਥਾਂ ਪੈਰਾਂ ਦੀਆਂ ਬਿਆਈਆਂ, ਹੱਥਾਂ ਪੈਰਾਂ ਦੀਆਂ ਬਿਆਈਆਂ ਜਿਵੇਂ ਫਟ ਕਿਰਪਾਨਾਂ ਦੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਉਹ ਦੱਬਾਂ ਸਰਕੜੇ ਕਾਈਆਂ, ਦੱਬਾਂ ਸਰਕੜੇ ਕਾਈਆਂ, ਕੰਡੇ ਵੱਜ ਕੇ ਕੀਰਾਂ ਦੇ, ਹੋ ਗਏ ਸਾਡੇ ਹਾਲ ਜੋ ਹੁੰਦੇ ਉਹ ਵਾਂਗ ਫਕੀਰਾਂ ਦੇ, ਹੋ ਗਏ ਸਾਡੇ ਹਾਲ ਜੋ ਹੁੰਦੇ ਵਾਂਗ ਫਕੀਰਾਂ ਦੇ। ਉਹ ਨਹੀਂ ਸਾਡੇ ਹੌਸਲੇ ਡਿੱਗੇ, ਨਹੀਂ ਸਾਡੇ ਹੌਸਲੇ ਡਿੱਗੇ ਹਨੇਰੀ ਅਤੇ ਤੂਫਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ, ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਉਹ ਬੰਨੀ ਪੂਣੇ ਵਿੱਚ ਰੋਟੀ ਖੋਲ ਕੇ, ਉਹ ਬੰਨੀ ਪੂਣੇ ਵਿੱਚ ਰੋਟੀ ਖੋਲ ਕੇ ਅਚਾਰ ਤੇ ਚਾਹਾਂ ਨਾਲ, ਉਹ ਰੁੱਖੀ ਮਿੱਸੀ ਜੋ ਅਸੀਂ ਹਾਕਮਾਂ ਛਕਦੇ ਚਾਵਾਂ ਨਾਲ, ਉਹ ਰੁੱਖੀ ਮਿੱਸੀ ਅਸੀਂ ਹਾਕਮਾਂ ਛਕਦੇ ਚਾਵਾਂ ਨਾਲ। ਉਹ ਕੀ ਕਦਰ ਚੰਗੇ ਦੀ ਪਾਉਣੀ, ਕੀ ਕਦਰ ਚੰਗੇ ਦੀ ਪਾਉਣੀ ਦਿਲ ਦੇ ਬੇਈਮਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਉਹ ਦੇਸ਼ ਗੁਲਾਮੀ ਵਿੱਚ ਹੱਥ ਸੀ ਬੰਦੇ ਅਮੀਰਾਂ ਦਾ, ਅੰਗਰੇਜ਼ਾਂ ਨੂੰ ਉਹ ਲੈ ਕੇ ਆਏ। ਉਹ ਦੇਸ਼ ਗੁਲਾਮੀ ਵਿੱਚ ਹੱਥ ਸੀ ਬੰਦੇ ਅਮੀਰਾਂ ਦਾ, ਪਰ ਗਰੀਬਾਂ ਖੂਨ ਡੋਲਿਆ ਰੱਜ ਰੱਜ ਸਰੀਰਾਂ ਦਾ, ਪਰ ਗਰੀਬਾਂ ਖੂਨ ਡੋਲਿਆ ਰੱਜ ਰੱਜ ਸਰੀਰਾਂ ਦਾ। ਉਹ ਕੱਲੀ ਕੱਲੀ ਸਾਖੀ ਸਾਂਭੀ, ਕੱਲੀ ਕੱਲੀ ਸਾਖੀ ਸਾਂਭੀ ਜੰਗ ਮੈਦਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਮਜ਼ਦੂਰ ਕਿਸਾਨਾਂ ਨੇ। ਉਹ ਚੁੱਲ੍ਹਿਆਂ ਤੋਂ ਲੈ ਕੇ ਤੱਕ ਫੈਕਟਰੀਆਂ ਜੋ ਧੂਏ ਬਲ ਰਹੇ ਨੇ, ਮਲਕੀਤ ਸਰਪੰਚਾ ਖੂਨ ਪਸੀਨੇ ਸਾਡੇ ਜਲ ਰਹੇ ਨੇ, ਮਲਕੀਤ ਸਰਪੰਚਾ ਖੂਨ ਪਸੀਨੇ ਸਾਡੇ ਜਲ ਰਹੇ ਨੇ। ਉਹ ਦੇਸ਼ ਬਚਾਇਆ ਜਾਂ ਫਿਰ ਯੋਧੇ, ਦੇਸ਼ ਬਚਾਇਆ ਜਾਂ ਫਿਰ ਯੋਧੇ ਫੌਜੀ ਵੀਰ ਜਵਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ। ਇਹ ਦੇਸ਼ ਪੈਰਾਂ ਸਿਰ ਕੀਤਾ ਹੈ ਮਜ਼ਦੂਰ ਕਿਸਾਨਾਂ ਨੇ।
ਬੋਲੇ ਸੋ ਨਿਹਾਲ।
ਇਨਕਲਾਬ ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਕੈਮਰਾਮੈਨ ਸੋਨੀ ਦੇ ਨਾਲ
ਸਰਪੰਚ ਮਲਕੀਤ ਸਿੰਘ ਜੀ ਬਹੁਤ ਸੰਘਰਸ਼ੀ ਯੋਧੇ ਨੇ ਜੀ। ਸੁਣਾਈ ਆਪਾਂ ਨੂੰ ਕਵਿਤਾ ਤੇ ਕਰੋ ਵੀਡੀਓ ਸ਼ੇਅਰ ਜੀ।
ਉਹ ਬੰਦਾ ਜ਼ਰੂਰ
ਬਹੁਤ ਵੱਡੀ ਗਿਣਤੀ ਦੇ ਵਿੱਚ।